ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੰਮ੍ਰਿਤਸਰ ਨਿਵਾਸ ਕਰਕੇ ਯੋਧੇ ਘੋੜੇ ਸ਼ਸਤਰਾਂ ਨੂੰ ਇਕੱਤਰ ਕਰਕੇ ਨਿਤ ਹੀ ਯੁੱਧ ਦਾ ਅਭਿਆਸ ਕਰਦੇ ਰਹਿੰਦੇ ਸਨ। ਅਨੇਕ ਪ੍ਰਕਾਰ ਦੇ ਸ਼ਸਤਰਾਂ ਦੇ ਵਾਰ ਅਤੇ ਘੋੜਿਆਂ ਦੇ ਕਰਤੱਵ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੁੰਦੇ ਅਤੇ ਉਹਨਾਂ ਦੇ ਉਤਸ਼ਾਹ ਵਾਸਤੇ ਇਨਾਮ ਦਿੰਦੇ। ਪਰਦੇਸਾਂ ਤੋਂ ਸੰਗਤਾਂ ਦੀ ਬਹੁਤ ਭੀੜ ਲੱਗੀ ਰਹਿੰਦੀ। ਸ਼ਾਮ ਨੂੰ ਅਕਾਲ ਬੁੰਗੇ ਦੀਵਾਨ ਸਜਦੇ ਅਤੇ ਸ਼ੂਰਵੀਰਾਂ ਦਾ ਪ੍ਰਸੰਗ ਢਾਡੀਆਂ ਪਾਸੋਂ ਯੋਧਿਆਂ ਨੂੰ ਸੁਣਾਉਂਦੇ। ਜਦ ਕੁਝ ਸਮਾਂ ਇਸ ਤਰ੍ਹਾਂ ਬੀਤ ਗਿਆ ਤਾਂ ਇੱਕ ਦਿਨ ਮਾਤਾ ਜੀ ਨੂੰ ਵਿਚਾਰ ਆਈ ਕਿ ਗੁਰੂ ਕਿਆਂ ਦਾ ਇਹ ਵਾਕ ਹੈ, "ਵਧੀ ਬੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ", ਅਜੇ ਤੱਕ ਪੂਰਾ ਨਹੀਂ ਹੋਇਆ, ਕਿਉਂਕਿ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਘਰ ਸਪੁੱਤਰ ਨੇ ਜਨਮ ਨਹੀਂ ਲਿਆ। ਮੇਰੀ ਇਹ ਕਾਮਨਾ ਕਦੋਂ ਪੂਰੀ ਹੋਵੇਗੀ ਕਿ ਮੈਂ ਆਪਣੇ ਪੁੱਤਰ ਦੇ ਘਰ ਪੁੱਤਰ ਵੇਖਾਂਗੀ? ਇਸ ਤਰ੍ਹਾਂ ਹੀ ਜਦ ਕੁਝ ਦਿਨ ਮਾਤਾ ਜੀ ਦੇ ਸੋਚਾਂ ਵਿੱਚ ਬੀਤ ਗਏ ਤਾਂ ਇਹ ਗੱਲ ਜਦ ਇੱਕ ਦਿਨ ਮਾਤਾ ਜੀ ਨੇ ਗੁਰੂ ਜੀ ਨੂੰ ਆਖੀ ਤਾਂ ਆਪ ਜੀ ਨੇ ਕਿਹਾ ਕਿ ਮਾਤਾ ਜੀ, ਤੁਸੀਂ ਅਸੀਸ ਦੇਵੋ, ਤੁਹਾਡੀ ਆਸਾ ਸਤਿਗੁਰੂ ਜੀ ਪੂਰੀ ਕਰਨਗੇ। ਸਤਿਗੁਰੂ ਜੀ ਦੀ ਕਰਨੀ ਨਾਲ ਜਦ ਛੇਤੀ ਹੀ ਮਾਤਾ ਦਮੋਦਰੀ ਜੀ ਨੂੰ ਬਾਲਕ ਦੀ ਆਸ ਹੋ ਗਈ ਤਾਂ ਮਾਤਾ ਜੀ ਬਹੁਤ ਪ੍ਰਸੰਨ ਹੋਏ। ਉਪਰੰਤ ਜਦ ਕੁਝ ਦਿਨ ਬੀਤ ਗਏ ਤਾਂ ਬਾਬਾ ਬਕਾਲਾ ਨਿਵਾਸੀ ਭਾਈ ਹਰੀ ਚੰਦ, ਜਿਸ ਨੇ ਆਪਣੀ ਲੜਕੀ ਬੀਬੀ ਨਾਨਕੀ ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਮੰਗ ਦਿੱਤੀ ਸੀ, ਪਹਿਲੀ ਵਿਸਾਖ ਦਾ ਸਾਹਾ ਲਿਖ ਕੇ ਮਾਤਾ ਗੰਗਾ ਜੀ ਨੂੰ ਭੇਜ ਦਿੱਤਾ। ਮਾਤਾ ਜੀ ਅਤੇ ਸੰਗਤਾਂ ਨੂੰ ਗੁਰੂ ਜੀ ਦੇ ਵਿਆਹ ਦਾ ਦਿਨ ਨਿਯਤ ਕਰਕੇ ਬਹੁਤ ਖੁਸ਼ੀ ਹੋਈ। ਜਦ ਵਿਆਹ ਦਾ ਦਿਨ ਆਇਆ ਤਾਂ ਬੜੀ ਸਜ ਧਜ ਨਾਲ ਗੁਰੂ ਜੀ ਦੀ ਜੰਜ ਬਕਾਲੇ ਜਾ ਢੁਕੀ। ਭਾਈ ਹਰੀ ਚੰਦ ਜੀ ਨੇ ਯਥਾ ਯੋਗ ਸਵਾਗਤ ਕਰਕੇ ਜੰਜ ਦੀ ਬੜੀ ਸੇਵਾ ਕੀਤੀ ਅਤੇ ਵਿਆਹ ਆਨੰਦ ਕਾਰਜ ਕਰਕੇ ਗੁਰੂ ਜੀ ਡੋਲਾ ਲੈ ਕੇ ਜਦ ਘਰ ਆਏ ਤਾਂ ਮਾਤਾ ਜੀ ਨੇ ਬਹੁਤ ਖੁਸ਼ੀਆਂ ਮਨਾਈਆਂ। ਗਰੀਬਾਂ ਨੂੰ ਬਹੁਤ ਅੰਨ ਧਨ ਵੰਡਿਆ ਅਤੇ ਵਿਆਹ ਉੱਤੇ ਆਏ ਹੋਏ ਰਿਸ਼ਤੇਦਾਰਾਂ ਦੇ ਮੇਲ ਨੂੰ ਯੋਗ ਸਿਰਪਾਓ ਦੇ ਕੇ ਵਿਦਿਆ ਕੀਤਾ। ਇਹ ਦੂਜਾ ਵਿਆਹ ਗੁਰੂ ਜੀ ਦਾ ਵਿਸਾਖ ਦੀ 8 ਸੰਮਤ 1670 ਬਿਕਰਮੀ ਨੂੰ ਸ਼੍ਰੀ ਨਾਨਕੀ ਜੀ ਸੁਪੁੱਤਰੀ ਹਰੀ ਚੰਦ ਜੀ ਨਾਲ ਬਕਾਲੇ ਪਿੰਡ ਵਿੱਚ ਹੋਇਆ ਸੀ।